ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗਾ। ਇਹ ਜਾਣਕਾਰੀ ਹੈ ਜਿਹੜੀ C S D canteen ਹੈ, ਉੱਥੇ A F D items, ਜਿਹਦੇ ਵਿੱਚ ਏਸੀ, ਟੀਵੀ, ਫਰਿੱਜ, ਸਕੂਟਰ, ਮੋਟਰਸਾਈਕਲ, ਕਾਰ, ਇਹ ਆਈਟਮਾਂ ਆਉਂਦੀਆਂ ਨੇ। ਇਹ ਰੈਂਕ ਦੇ ਹਿਸਾਬ ਨਾਲ ਸਰਵਿਸ ਕਰ ਰਹੇ ਜਾਂ ਰਿਟਾਇਰਡ ਸੈਨਿਕ ਕਿਹੜੀ ਕਿਹੜੀ ਆਈਟਮ ਕਿੰਨੇ ਚਿਰ ਬਾਅਦ ਲੈ ਸਕਦੇ ਨੇ ਤੇ ਕਿੰਨੀ ਕੀਮਤ ਵਾਲੀ, ਰੈਂਕ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਆਈਟਮ ਜਿਹੜੀ ਉਹ ਅਥਰਾਈਜ਼ ਹੈ, ਐਲੀਜੀਬਿਲਟੀ ਜਿਹੜੀ ਤੁਹਾਡੀ ਕਿੰਨੀ ਬਣਦੀ ਹੈ A F D item ਦੀ, ਉਹ ਆਪਾਂ ਜਾਣਕਾਰੀ ਸਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜੇਕਰ PUNJAB GYAN DARPAN channel ਤੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਜਿਹੜੇ ਭਾਰਤੀ ਫੌਜ ਦੇ ਵਿੱਚ ਸਰਵਿਸ ਕਰ ਰਹੇ ਸਾਰੇ ਰੈਂਕਾਂ ਨੂੰ ਔਰ ਰਿਟਾਇਰਡ ਸੈਨਿਕਾਂ ਨੂੰ, ਜਿਨ੍ਹਾਂ ਦਾ ਪੇ ਲੈਵਲ ਤਿੰਨ ਤੋਂ ਪੰਜ ਹੈ, ਭਾਵ ਸਿਪਾਹੀ ਤੋਂ ਲੈ ਕੇ ਹੌਲਦਾਰ ਤੱਕ, ਚਾਹੇ ਉਹਦੇ ਵਿੱਚ ਸਰਵਿੰਗ, ਰਿਟਾਇਰਡ ਜਾਂ ਵਿਡੋ, ਸਾਬਕਾ ਸੈਨਿਕਾਂ ਦੇ ਜਿਹੜੇ ਪਰਿਵਾਰ ਨੇ, ਜਿਹੜੇ ਸ਼ਹੀਦ ਹੋ ਜਾਂਦੇ ਨੇ ਡਿਊਟੀ ਦੌਰਾਨ ਸੈਨਿਕ, ਉਹਨਾਂ ਦੇ ਜਿਹੜੇ ਫੈਮਿਲੀ ਨੇ, ਉਹਨਾਂ ਨੂੰ ਜਿਹੜੀ ਕਾਰ ਜਿਹੜੀ ਉਹ ਲੈ ਸਕਦੇ ਨੇ ਕੰਟੀਨ ਦੇ ਥਰੂ, ਉਹ ਅੱਠ ਲੱਖ ਤੱਕ ਦੀ ਕੀਮਤ ਦੀ ਲੈ ਸਕਦੇ ਨੇ। ਭਾਵ ਅੱਠ ਲੱਖ ਜਿਹੜਾ ਬੇਸਿਕ ਪ੍ਰਾਈਸ, ਟੈਕਸ ਜਿਹੜੇ ਨੇ, ਜੋ ਵੀ ਤੁਸੀਂ ਬਾਅਦ ਦੇ ਵਿੱਚ ਖਰਚਾ ਕਰਨਾ, ਉਹ ਇਹਦੇ ਤੋਂ ਇਲਾਵਾ ਹੈ। ਅੱਠ ਲੱਖ ਬੇਸਿਕ ਪ੍ਰਾਈਸ ਤੱਕ ਜਿਹੜੀ ਫੋਰ ਵੀਲਰ ਆ, ਉਹ ਕੰਟੀਨ ਦੇ ਥਰੂ ਲੈ ਸਕਦੇ ਨੇ, ਜਿਨ੍ਹਾਂ ਦਾ ਪੇ ਲੈਵਲ ਤਿੰਨ ਤੋਂ ਪੰਜ ਹੈ। ਔਰ ਤੇਰਾਂ ਲੱਖ ਤੱਕ ਦਾ ਜਿਹੜਾ ਇਲੈਕਟ੍ਰਿਕ ਕਾਰ ਉਹ ਲੈ ਸਕਦੇ ਨੇ, ਤਿੰਨ ਤੋਂ ਪੰਜ ਪੇ ਸਕੇਲ ਵਾਲੇ ਜਿਹੜੇ ਸਿਪਾਹੀ ਤੋਂ ਲੈ ਕੇ ਹੌਲਦਾਰ ਰੈਂਕ ਦੇ ਨੇ। ਔਰ ਜਿਹੜੀ ਪਹਿਲੀ ਕਾਰ ਹੈ, ਉਹ ਲੈਣ ਵਾਸਤੇ ਜਿਹੜੀ ਸਰਵਿਸ ਹੈ ਉਹ ਘੱਟ ਤੋਂ ਘੱਟ ਪੰਜ ਸਾਲ ਹੋਣੀ ਚਾਹੀਦੀ ਹੈ। ਪੂਰੀ ਜ਼ਿੰਦਗੀ ਦੇ ਵਿੱਚ, ਪੂਰੀ ਲਾਈਫ ਦੇ ਵਿੱਚ ਚਾਰ ਕਾਰਾਂ ਜਿਹੜੀਆਂ ਇਹ ਸਿਪਾਹੀ ਤੋਂ ਹੌਲਦਾਰ ਰੈਂਕ ਵਾਲੇ ਲੈ ਸਕਦੇ ਨੇ ਔਰ ਇੱਕ ਕਾਰ ਤੋਂ ਦੂਜੀ ਕਾਰ ਦੇ ਵਿੱਚ ਜਿਹੜਾ ਗੈਪ ਹੈ ਉਹ ਅੱਠ ਸਾਲਾਂ ਦਾ ਹੋਣਾ ਚਾਹੀਦਾ। ਦੋ ਕਾਰਾਂ ਔਨ ਡਿਊਟੀ ਲੈ ਸਕਦੇ ਹੋ ਔਰ ਦੋ ਕਾਰਾਂ ਤੁਸੀਂ ਜਿਹੜਾ ਰਿਟਾਇਰ ਹੋਣ ਤੋਂ ਬਾਅਦ, ਪੈਨਸ਼ਨ ਹੋਣ ਤੋਂ ਬਾਅਦ ਲੈ ਸਕਦੇ ਹੋ। ਇਸ ਤੋਂ ਬਾਅਦ ਅਗਲਾ ਜਿਹੜਾ ਰੈਂਕ ਆਉਂਦਾ, ਉਹ ਆਉਂਦਾ ਨਾਇਬ ਸੂਬੇਦਾਰ ਤੋਂ ਲੈ ਕੇ ਸੂਬੇਦਾਰ ਮੇਜਰ ਤੱਕ, ਪੇ ਸਕੇਲ ਛੇ ਤੋਂ ਨੌਂ। ਇਹਦੇ ਵਿੱਚ ਜਿਹੜੇ ਦਸ ਲੱਖ ਤੱਕ ਫੋਰ ਵੀਲਰ ਦਾ ਜਿਹੜਾ ਬੇਸਿਕ ਪ੍ਰਾਈਸ ਕਾਰ ਦਾ ਜਿਹੜਾ ਹੋਣਾ ਚਾਹੀਦਾ, ਉਹ ਤੁਸੀਂ ਲੈ ਸਕਦੇ ਹੋ ਔਰ ਪੰਦਰਾਂ ਲੱਖ ਤੱਕ ਇਲੈਕਟ੍ਰਿਕ ਵਹੀਕਲ, ਬੈਟਰੀ ਵਾਲ ਵਾਲੀ ਕਾਰ ਜਿਹਨੂੰ ਆਪਾਂ ਕਹਿੰਦੇ ਆ, ਉਹ ਲੈ ਸਕਦੇ ਨੇ ਰੈਂਕ ਵਾਲੇ। ਔਰ ਇਹ ਪੰਜ ਕਾਰਾਂ ਜਿਹੜੀਆਂ ਪੂਰੀ ਜ਼ਿੰਦਗੀ ਦੇ ਵਿੱਚ ਲੈ ਸਕਦੇ ਨੇ, ਦੋ ਕਾਰਾਂ ਡਿਊਟੀ ਦੇ ਦੌਰਾਨ ਔਰ ਉਹਦੇ ਵਿੱਚ ਅੱਠ ਸਾਲ ਦਾ ਜਿਹੜਾ ਗੈਪ ਹੋਣਾ ਚਾਹੀਦਾ ਹੈ ਔਰ ਤਿੰਨ ਕਾਰਾਂ ਜਿਹੜੀਆਂ ਡਿਊਟੀ ਰਿਟਾਇਰਡ ਹੋਣ ਤੋਂ ਬਾਅਦ।
ਫੌਜ ਵਿੱਚੋਂ ਪੈਨਸ਼ਨ ਆਉਣ ਤੋਂ ਬਾਅਦ ਟੋਟਲ ਲਾਈਫ ਦੇ ਵਿੱਚ ਪੰਜ ਕਾਰਾਂ ਜਿਹੜੀਆਂ ਲੈ ਸਕਦੇ ਆ ਔਰ ਅੱਠ ਸਾਲ ਦਾ ਇੱਕ ਕਾਰ ਤੋਂ ਦੂਜੀ ਕਾਰ ਤੇ ਪਰਚੇਸ ਦੇ ਵਿੱਚ ਗੈਪ ਹੋਣਾ ਚਾਹੀਦਾ ਹੈ। ਇਹ ਪਹਿਲੀ ਕਾਰ ਜਿਹੜੀ ਆ, ਉਹੀ ਪੰਜ ਸਾਲ ਸਰਵਿਸ ਤੋਂ ਬਾਅਦ ਲੈ ਸਕਦੇ। ਜੇ ਕੋਈ ਡਾਇਰੈਕਟ ਨਾਇਬ ਸੂਬੇਦਾਰ ਭਰਤੀ ਹੋਇਆ ਤਾਂ ਉਹ ਇਹ ਨਹੀਂ ਕਿ ਸਰਵਿਸ ਦੇ ਸ਼ੁਰੂ 'ਚ ਪੰਜ ਸਾਲ ਘੱਟ ਤੋਂ ਘੱਟ ਉਹਦੀ ਨੌਕਰੀ ਜਿਹੜੀ ਉਹ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਜਿਹੜਾ ਰੈਂਕ ਆ ਜਾਂਦਾ ਹੈ ਦਸ ਤੋਂ ਅਠਾਰਾਂ, ਜਿਹੜਾ ਪੇ ਲੈਵਲ ਹੈ, ਉਹਦੇ ਵਿੱਚ ਆਨਰੇਰੀ ਲੈਫਟੀਨੈਂਟ ਤੋਂ ਲੈ ਕੇ ਆਰਮੀ ਦੇ ਜਿੰਨੇ ਅਫਸਰ ਰੈਂਕ ਨੇ, ਸਾਰੇ ਆਉਂਦੇ ਨੇ। ਇਹ ਵੀਹ ਲੱਖ ਤੱਕ ਦਾ ਜਿਹੜਾ ਬੇਸਿਕ ਪ੍ਰਾਈਸ ਹੈ ਫੋਰ ਵੀਲਰ ਦਾ, ਉਹ ਕਾਰ ਲੈ ਸਕਦੇ ਨੇ ਔਰ ਪੱਚੀ ਲੱਖ ਤੱਕ ਦਾ ਇਲੈਕਟ੍ਰਿਕ ਵਹੀਕਲ, ਬੈਟਰੀ ਵਾਲੀ ਕਾਰ ਜਿਹੜੀ, ਉਹ ਇਹ ਰੈਂਕ ਵਾਲੇ ਲੈ ਸਕਦੇ ਨੇ। ਔਰ ਇਹ ਹਰ ਅੱਠ ਸਾਲਾਂ ਬਾਅਦ ਇੱਕ ਕਾਰ ਜਿਹੜੇ ਲੈ ਸਕਦੇ ਨੇ। ਇਹਨਾਂ ਦੀ ਲਿਮਟ ਕੋਈ ਨਹੀਂ ਹੈ ਵੀ ਪੂਰੀ ਲਾਈਫ ਦੇ ਵਿੱਚ ਕਿੰਨੀਆਂ ਕਾਰਾਂ ਲੈ ਸਕਦੇ ਨੇ। ਹਰ ਅੱਠ ਸਾਲਾਂ ਬਾਅਦ ਇੱਕ ਕਾਰ ਇਹ ਜਿਹੜੇ ਦਸ ਤੋਂ ਅਠਾਰਾਂ ਪੇ ਲੈਵਲ ਵਾਲੇ ਜਿੰਨੇ ਰੈਂਕ ਨੇ ਫੌਜ ਦੇ, ਉਹ ਲੈ ਸਕਦੇ ਨੇ। ਇਸੇ ਤਰ੍ਹਾਂ ਜਿਹੜਾ ਟੂ ਵੀਲਰ ਹੈ, ਉਹਦੇ ਵਿੱਚ ਸਕੂਟੀ ਜਾਂ ਮੋਟਰਸਾਈਕਲ ਆਉਂਦਾ ਹੈ, ਉਹਦੀ ਕੋਈ ਰੈਂਕ ਦੇ ਹਿਸਾਬ ਨਾਲ ਕੋਈ ਲਿਮਟ ਨਹੀਂ ਹੈ। ਹਰ ਚਾਰ ਸਾਲਾਂ ਬਾਅਦ ਤੁਸੀਂ ਇੱਕ ਟੂ ਵੀਲਰ ਜਿਹੜਾ ਸਕੂਟਰ ਜਾਂ ਮੋਟਰਸਾਈਕਲ ਕੰਟੀਨ ਦੇ ਥਰੂ ਲੈ ਸਕਦੇ ਹੋ। ਇਹ ਨਵੇਂ ਅਪਡੇਟ ਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ। ਇਸੇ ਤਰ੍ਹਾਂ ਬਾਕੀ ਆਈਟਮਾਂ, ਜਿਹਦੇ ਵਿੱਚ ਫਰਿੱਜ, ਵਾਸ਼ਿੰਗ ਮਸ਼ੀਨ, ਲੈਪਟੌਪ, ਇਹ ਜਿੰਨੀਆਂ ਵੀ ਆਈਟਮਾਂ ਨੇ, ਇਹਦਾ ਵੀ ਰੈਂਕ ਦੇ ਹਿਸਾਬ ਨਾਲ ਕੋਈ ਲਿਮਟ ਨਹੀਂ ਹੈ, ਮਹਿੰਗੀ ਜਾਂ ਸਸਤੀ। ਇਹ ਤੁਸੀਂ ਹਰ ਚਾਰ ਸਾਲਾਂ ਬਾਅਦ, ਚਾਹੇ ਤੁਸੀਂ ਕਿਸੇ ਵੀ ਰੈਂਕ ਤੇ ਨੌਕਰੀ ਕਰ ਰਹੇ ਹੋ ਜਾਂ ਤੁਸੀਂ ਪੈਨਸ਼ਨ ਆ ਗਏ ਹੋ ਜਾਂ ਤੁਸੀਂ ਡਿਫੈਂਸ ਸਿਵਲੀਅਨ ਹੋ ਜਾਂ ਕੋਈ ਵਿਡੋ ਹੈ, ਵੀਰ ਨਾਰੀ ਹੈ, ਸੋ ਹਰ ਚਾਰ ਸਾਲਾਂ ਬਾਅਦ ਜਿਹੜਾ ਏਸੀ ਹੈ, ਟੂ ਵੀਲਰ ਹੈ, ਮੋਟਰਸਾਈਕਲ ਜਾਂ ਸਕੂਟਰ ਹੈ ਔਰ ਫਰਿੱਜ, ਵਾਸ਼ਿੰਗ ਮਸ਼ੀਨ, ਟੀਵੀ, ਲੈਪਟੌਪ ਇਹ ਲੈ ਸਕਦੇ ਹੋ। ਜਿਹੜੇ ਆਪਾਂ ਟੀਵੀ ਲੈਨੇ ਆ ਫੌਜ ਦੇ ਵਿੱਚੋਂ, ਜਿਹੜਾ ਐਲ ਸੀ ਡੀ ਜਾਂ L C T V ਆਪਾਂ ਲੈਨੇ ਆ, ਉਹ ਹੈ ਕਿ ਚਾਰ ਸਾਲਾਂ 'ਚ ਦੋ ਟੀਵੀ, ਹਰ ਚਾਰ ਸਾਲਾਂ ਬਾਅਦ ਦੋ ਟੀਵੀ ਕੋਈ ਵੀ ਰੈਂਕ ਵਾਲਾ ਜਿਹੜਾ ਫੌਜੀ ਹੈ, ਚਾਹੇ ਉਹ ਰਿਟਾਇਰਡ ਹੈ, ਚਾਹੇ ਉਹ ਔਨ ਜੌਬ ਹੈ, ਉਹ ਲੈ ਸਕਦਾ ਹੈ। ਏਸੀ ਜਿਹੜੇ ਨੇ, ਉਹ ਹਰ ਚਾਰ ਸਾਲਾਂ ਬਾਅਦ ਚਾਰ ਏਸੀ, ਹਰ ਚਾਰ ਸਾਲਾਂ ਦੇ ਵਿੱਚ ਚਾਰ ਏਸੀ ਜਿਹੜੇ ਤੁਸੀਂ ਲੈ ਸਕਦੇ ਹੋ। ਉਹ ਵੀ ਇਹਦੀ ਕੋਈ ਲਿਮਟ ਨਹੀਂ ਹੈ, ਕੋਈ ਰੈਂਕ ਦੇ ਹਿਸਾਬ ਨਾਲ ਨਹੀਂ ਹੈ ਵੀ ਤੁਸੀਂ ਇਸ ਰੈਂਕ ਦੇ ਹਿਸਾਬ ਨਾਲ ਹੀ ਇਹ ਕਾਰ ਜਿਹੜੀ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਜਿਹੜੀ C S D ਦੀਆਂ ਨੂੰ A F D item ਕਹਿੰਦੇ ਨੇ। ਬਹੁਤ ਸਾਰੇ ਸਾਡੇ ਸੈਨਿਕਾਂ ਨੂੰ ਜਾਂ ਡਿਊਟੀ ਕਰ ਰਹੇ ਜਾਂ ਸਾਬਕਾ ਸੈਨਿਕਾਂ ਨੂੰ ਇਹਦੇ ਬਾਰੇ ਪਤਾ ਨਹੀਂ। ਇਹ ਜਿਹੜੀ ਬਿਲਕੁਲ ਲੇਟੈਸਟ knowledge ਹੈ, ਇਹ ਮੈਂ ਕੰਟੀਨ ਸਟੋਰ ਡਿਪਾਰਟਮੈਂਟ ਦਾ ਜਿਹੜਾ ਦਫ਼ਤਰ ਬਣਿਆ ਹੁੰਦਾ ਹੈ ਆਪਣੇ ਸਟੇਸ਼ਨ ਹੈੱਡਕੁਆਟਰ ਦੇ ਵਿੱਚ, ਜਿਹੜਾ C S D A F D ਇੱਕ ਆਈਟਮ ਦਾ ਜਿਹੜਾ ਆਫਿਸ ਬਣਿਆ ਹੁੰਦਾ, ਉੱਥੋਂ ਮੈਂ ਅਜੇ ਦੋ ਦਿਨ ਪਹਿਲਾਂ ਹੀ ਆਹ ਜਾਣਕਾਰੀ ਜਿਹੜੀ ਮੈਂ ਲੈ ਕੇ ਆਇਆ, ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਇਹ ਲਿਖਿਆ ਹੋਇਆ, ਇਹ ਤੁਹਾਨੂੰ ਮੈਂ ਲੈਟਰ ਦਿਖਾ ਰਿਹਾ, ਇਹਦੇ ਵਿੱਚੋਂ ਪੜ੍ਹ ਕੇ ਮੈਂ ਤੁਹਾਨੂੰ ਸੁਣਾ ਰਿਹਾ। ਫਿਰ ਵੀ ਜੇ ਤੁਹਾਨੂੰ ਡਿਟੇਲ ਵਿੱਚ ਜਾਣਕਾਰੀ ਚਾਹੀਦੀ, ਤੁਹਾਨੂੰ ਲੱਗਦਾ ਵੀ ਨਹੀਂ, ਇਹ ਜਾਣਕਾਰੀ ਸਹੀ ਨਹੀਂ ਹੈ, ਤਾਂ ਕੋਈ ਵੀ ਵਹੀਕਲ ਖਰੀਦਣ ਤੋਂ ਪਹਿਲਾਂ ਘੱਟ ਤੋਂ ਘੱਟ ਤੁਸੀਂ ਆਪਣਾ ਜਿਹੜਾ A F D office ਬਣਿਆ ਹੁੰਦਾ ਹੈ C S D canteen ਦੇ ਨਾਲ, ਉੱਥੇ ਜ਼ਰੂਰ ਵਿਜ਼ਿਟ ਕਰਨਾ ਹੈ। ਸੋ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਸਾਂਝਾ ਕਰਾਂਗੇ ਕਿ ਅਗਰ ਕਿਸੇ ਨੇ ਕਾਰ ਲੈਣੀ ਹੈ C S D ਦੇ ਥਰੂ, ਤਾਂ ਉਹਦੇ ਵਾਸਤੇ ਕੀ ਕੀ ਕਾਰਵਾਈ ਕਰਨੀ ਪੈਂਦੀ, ਕਿਉਂਕਿ ਮੈਂ ਥੋੜਾ ਸਮਾਂ ਪਹਿਲਾਂ ਹੀ ਕੰਟੀਨ ਦੇ ਥਰੂ ਮੈਂ ਬਰੇਜ਼ਾ ਕਾਰ ਜਿਹੜੀ ਲਈ ਆ ਮਾਰੂਤੀ ਦੀ। ਸੋ ਕੀ ਕੀ ਮੈਨੂੰ ਕਾਰਵਾਈ ਕਰਨੀ ਪਈ, ਕਿੱਥੇ ਕਿੱਥੇ ਜਾਣਾ ਪਿਆ, ਸੋ ਤੁਸੀਂ ਖੱਜਲ ਖੁਆਰ ਨਾ ਹੋ। ਸੋ ਉਹਦੇ ਸੰਬੰਧ ਵਿੱਚ ਵੀ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਸਾਰੀ ਸਾਂਝੀ ਕਰਾਂਗਾ, ਉਹਦਾ ਪ੍ਰੋਸੀਜਰ ਕੀ ਹੈ, ਤੁਸੀਂ ਕਿੱਥੇ ਕਿੱਥੇ ਜਾ ਕੇ ਜਿਹੜਾ ਕਾਰ ਜਿਹੜੀ C S D through ਲੈ ਸਕਦੇ ਹੋ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।